ਤੁਸੀਂ ਪਤੰਦਰੋ ਸਾਰੇ ਪਿੰਡ ਤੋਂ ਮੰਗ ਕੇ ਤੁਸੀਂ ਤੇ ਇੱਥੇ ਤੁਸੀਂ ਬੀੜੀਆਂ ਫੂਕਣ ਦੇ ਜੋ।
ਅਸੀਂ ਨਾਥ ਆ, ਜੱਦੀ ਪੁਰਸ਼ੀ ਆਉਂਦੇ ਤੇਰੇ ਪਿੰਡ ਦੇ ਵਿੱਚ ਆ।
ਜਾ ਤਾਂ
ਵੀਡੀਓ ਵੀਡੀਓ ਬੰਦ ਕਰ, ਵੀਡੀਓ ਬੰਦ ਕਰ ਨਾਲੇ।
ਕਿਹੜਾ ਨਾਥ ਆ? ਕੀ ਕਿਹੜਾ ਨਾਥ? ਨਹੀਂ ਕਰਨੀ ਬੰਦ, ਨਹੀਂ ਕਰਨੀ ਬੰਦ, ਨਹੀਂ ਕਰਨੀ ਬੰਦ।
ਨਹੀਂ ਕਰਦੇ ਬਾਬਾ, ਭਜਾ ਦੇ, ਭਜਾ ਦਿਓ ਵੀ ਸੱਚੇ ਦੇ ਜਹੇਦਾਰ।
ਉਹ ਅਸੀਂ ਪੱਕੇ ਨਾਥ ਆਉਂਦੇ ਜੱਦੀ ਪੁਰਸ਼ੀ ਤੇਰੇ ਪਿੰਡ ਤੇਰਾ।
ਕਿਹੜਾ ਨਾਥ? ਕੀ ਨਾਂ ਤੇਰਾ ਨਾਥ ਦਾ? ਮੇਰੇ ਅੰਦਰ ਦੱਸ ਕੀ ਚੱਲਣ ਦਿਆ
ਉਹ ਅਸੀਂ ਤਾਂ ਸੰਨਾਸੀ ਆ, ਜੜੀ ਬੂਟੀ ਵਾਲੇ ਆ।
ਆ। ਮੇਰੇ ਪਿੰਡ 'ਚ ਅੱਜ ਤੋਂ ਬਾਅਦ ਵੜ ਗਏ ਨਾ ਤੁਸੀਂ ਤੇ
ਹਾਂ,
ਠੀਕ ਹੈ, ਠੀਕ ਹੈ ਜਨਾਬ, ਠੀਕ ਹੈ, ਠੀਕ ਠੀਕ ਹੈ,
ਆਪਣਾ ਇੱਥੋਂ ਡੰਡੀ ਬਿਸਤਰਾ ਗੋਲ ਕਰੋ।
ਤੇਰੇ ਪਿੰਡ 'ਚ
ਚਲੋ ਚਲੋ।
ਠੀਕ ਹੈ, ਠੀਕ ਹੈ ਜਨਾਬ, ਠੀਕ ਹੈ, ਠੀਕ ਹੈ।
ਦਵਾਈ ਉਹ ਤੇਰੇ ਪਿੰਡ 'ਚ ਦਵਾਈ ਬੂਟੀ ਦਿੰਨੇ ਆ ਨਾਥ ਆ।
ਕਿਹੜੀ ਦਵਾਈ ਬੂਟੀ ਆ?
ਸਰਪ ਆ ਸਰਪੰਚ ਸਰਪ ਸਰਪ ਇਹਦਾ ਭੰਗੇ, ਇਹਨੂੰ ਹੱਥ ਨਾਲ ਆ ਤੂੰ ਸ੍ਰੀ ਸਾਹਿਬ ਪਾਇਆ ਦਾ
ਬੀੜੀਆਂ ਬੀੜੀਆਂ ਪੀਣ ਵਾਲੀ ਦਿੰਦਾ ਆ? ਬੀੜੀ ਬੀੜੀ ਵਿਖਾਈ ਹੱਥ 'ਚ ਆ, ਵਿਖਾ ਵਿਖਾ। ਭੰਗ ਆ ਬੀੜੀ ਆਏ।
ਚੱਲ ਭਜਾ ਦੇ
ਇਹ ਭੰਗ
ਉਰੇ ਆ ਓਏ, ਉਰੇ ਆ।
ਬਾਬਾ, ਭਜਾ ਦੇ, ਭਜਾ ਦੇ, ਭਜਾ ਦੇ ਬਾਬਾ, ਸੱਚੀ ਗੱਲ ਹੈ, ਚੱਲ ਭਜਾ ਦੇ, ਉਹਨਾਂ
ਦੇਸ ਨਾਲ
ਆ ਵੇ, ਆ ਕੀ ਆ?
ਦੀ ਗੱਲ ਮੰਨ ਲਈ।
ਇਹਨੂੰ ਭੰਗ ਕਹਿੰਦੇ ਇਹਨੂੰ?
ਇਹ ਭੰਗੇ ਦੇ ਚ ਪਾਈ ਦੀ ਆਵੇ, ਤੈਨੂੰ ਦਿਖਾਈਏ ਨਾਥ ਅਸੀਂ।
ਏ
ਕੀ ਕਿਹੜਾ ਨਾਥ ਆ? ਕੀ ਨਾਂ ਤੇਰਾ?
ਉਹ ਸੰਨਿਆਸੀ ਜੋਗੀ ਆ, ਵੇਖਿਆ ਭੰਗੇ ਤਾਂ ਹੈ।
ਨਾਂ ਦੱਸ ਕਿ ਕਿ ਕਿਹੜਾ ਸੰਨਿਆਸੀ ਤੂੰ?
ਸੰਨਿਆਸੀ ਆ ਨਾਥ ਜੜੀ ਬੂਟੀ ਵਾਲੇ, ਤੇਰੇ ਜੱਦੀ ਪਿੰਡ ਦੇ ਵਿੱਚ ਆਉਨੇ, ਤੇਰਾ ਅੱਧਾ ਪਿੰਡ ਜਾਣਦਾ ਮੈਨੂੰ ਨਾਥ।
ਚਲ ਆ ਆ ਦੱਸ ਕਿਹੜਾ ਜਾਣਦਾ ਪਿੰਡ ਆ?
ਚਲਾ ਚੱਲ ਆ, ਆ ਛੱਡ ਨਾ, ਆ ਜਾ।
ਆ ਤੁਸੀਂ ਇੱਥੇ ਬੀੜੀਆਂ ਫੂਕਣ ਦੇ ਜੋ, ਮੈਨੂੰ ਹੱਥ ਨਾ ਲਾ ਓਏ। ਚੱਲ ਆ ਜਾ, ਆ ਜਾ। ਕਿਹੜਾ ਜਾਣਦਾ? ਤੁਸੀਂ ਵੀ ਆਓ ਓਏ, ਆਓ ਇੱਧਰ। ਕਿਹੜਾ ਮੋਟਰਸਾਈਕਲ? ਫੜ ਚਾਬੀ ਮੋਟਰਸਾਈਕਲ ਦੀ ਓਏ। ਮੋਟਰਸਾਈਕਲ ਖਲੋਤਾ ਤੁਹਾਡਾ ਇੱਥੇ, ਤੁਸੀਂ ਬੀੜੀਆਂ ਫੂਕਣ ਦੇ
ਉਹ ਬਸ ਤੂੰ ਆਪਾਂ ਕਹਿ ਤਾ
ਉਹ ਰਾਜੇ ਆਉਣੀ ਉਹ ਆਪਣੇ, ਮੈਂ ਸੰਨਿਆਸੀ ਜੋਗੀ ਆ ਨਾ, ਸੰਨਿਆਸੀ ਜੜੀ ਬੂਟੀ ਵਾਲੇ ਆਪਾਂ ਨਾਥ ਆ।
ਕਾਹਦੇ ਤੁਸੀਂ? ਕੀ ਕੀ ਨਾਥ ਤੂੰ ਦੱਸ, ਤੇਰੇ ਕੋਲ ਕੀ ਕੀ ਗਿਆਨ ਆ?
ਚੱਲ ਜਹੇਦਾਰ, ਆਪਾਂ ਤੇਰੇ ਨਾਲ ਜਿੱਦਣਾ ਨਹੀਂ, ਮਹਾਰਾਜ ਤੇਰੇ ਬੱਚਿਆਂ ਨੂੰ ਤੰਦਰੁਸਤੀ ਰੱਖੇ।
ਆ ਰਾਜੇ ਆਉਣੀ ਆਪਣੇ ਸਾਰੇ ਜਾਣਦੇ, ਮੈਂ ਦਵਾਈ ਬੂਟੀ ਦਿੰਨਾ, ਮੈਂ ਨਾਥ ਆ।
ਕਿ ਕਿਹੜੀ ਦਵਾਈ ਦਿੱਤੀ? ਕਿਹੜੀ ਦਵਾਈ ਦੱਸ।
ਦੰਦ ਦੀ, ਦਾੜ ਦੀ, ਚੰਬਲ ਦੀ, ਦੱਦਰ ਦੀ, ਗੈਂਠ ਦੀ, ਸੀਡੀ।
ਉਹ ਤੁਸੀਂ ਆਪ ਦੇ ਤੇ ਦੰਦ ਸਹੀ ਕਰ ਲਓ ਤੁਸੀਂ।
ਚਲ ਆਹੋ ਆ ਜਾ ਬਾਬਾ, ਚੱਲ ਉਹਦੇ ਨਾਲ ਜਿੱਦਣਾ ਜਹੇਦਾਰ ਨਾਲ ਉੱਠ ਜਾ ਤੂੰ ਵੀ।
ਚਲੋ ਜਹੇਦਾਰ ਬੰਦਾ ਤੂੰ ਨੰਦ ਨਾ ਉਹ ਤਾਂ ਭੰਗ ਪੀ
ਫੂਕਣ ਤੁਸੀਂ ਬੀੜੀਆਂ ਦੇ ਜੋ।
ਫੜ ਬਾਬਾ,
ਪਿੰਡ ਕਿਹੜਾ?
ਰਹੇ ਅਸੀਂ।
ਪਿੰਡ ਕਿਹੜਾ ਤੇਰਾ?
ਬੰਦੇ ਦੇ ਲਾਗੇ ਰਹਿਣ ਵਾਲੇ ਆ।
ਪਿੰਡ ਕਿਹੜਾ ਦੱਸ?
ਫਤਿਹਾਬਾਦ ਰਹਿਣਾ ਮੈਂ ਨਾਥ, ਜੱਦੀ ਪੁਰਸ਼ੀ ਰਹਿੰਦੇ ਆ।
ਫਤਿਹਾਬਾਦ ਪਿੰਡ ਆ ਤੇਰਾ?
ਫਤਿਹਾਬਾਦ ਰਹਿਣਾ ਮੈਂ ਨਾਥ ਹੈ ਫਤਿਹਾਬਾਦ, ਜਿੰਨੂੰ ਮਰਜ਼ੀ ਪੁੱਛ ਲਈਗਾ ਜੋਗੀਆਂ ਨੂੰ ਮੈਂ।
ਕਿੱਥੇ ਕੁ ਕਰਕੇ? ਤੂੰ ਨਾਥ ਆ, ਨਾਥਾਂ ਦੇ ਕੋਲ ਇੰਨੇ ਇੰਨੇ ਵੱਡੇ ਗੁਣ ਹੁੰਦੇ। ਤੂੰ ਦੱਸ, ਤੂੰ ਮੇਰੇ ਅੰਦਰ ਦੀ ਦੱਸ ਵੀ ਮੇਰੇ ਅੰਦਰ ਕੀ ਚੱਲਣ ਦਿਆ।
ਉਹ ਸੰਨਿਆਸ ਸੰਨਿਆਸੀ ਆ, ਅਸੀਂ ਕੋ ਹੱਥ ਵੇਖਣ ਵਾਲੇ ਆ, ਅਸੀਂ ਕੋ ਪੰਡਤ
ਕਿੱਡਾ ਕੁ ਨਾਥ ਆ ਤੂੰ? ਕੌਣ ਕੌਣ ਸੰਨਿਆਸੀ? ਸੰਨਿਆਸੀ ਕੌਣ ਹੁੰਦਾ ਵਾ? ਸੰਨਿਆਸੀ ਲੋਕਾਂ ਤੋਂ ਮੰਗਦੇ ਹੁੰਦੇ ਆ।
ਸੰਨਿਆਸੀ ਸਾਧੂ ਹੈ ਜੜੀ ਬੂਟੀ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਕਿਰਤੀ ਬਣਾਇਆ ਸੀ।
ਉਹ ਅਸੀਂ ਮੰਗਦੇ ਨਹੀਂ, ਦਵਾਈ ਦੇਣ ਆਇਆ ਮੈਂ ਨਾਥ ਤੇਰੇ ਪਿੰਡ ਦੇ ਵਿੱਚ ਆ ਰਾਜੇ ਨਾ।
ਦਵਾਈ ਦੇਣ ਆਇਆ ਤੂੰ ਫੂਕਣ, ਤੁਸੀਂ ਇੱਥੇ ਨਸ਼ਾ ਕਰਨ ਦੇ ਜੋ ਆ ਕੇ। ਤੁਸੀਂ ਕੀ ਸਿਹਤ ਦੇਣੀ ਓਏ?
ਇਹ ਨਸ਼ਾ ਹੈ ਦੱਸ ਨਾਲ।
ਤੂੰ ਕਾਹਦਾ ਨਾਥ ਆ?
ਅਸੀਂ ਸ਼ਰਾਬ ਪੀ ਰਹੇ ਕੋਈ, ਅਸੀਂ ਅਸੀਂ ਤਾਂ ਸੁਲਫਾ ਪੀ ਰਹੇ ਆ ਸੰਨਿਆਸੀ ਨਾਥ ਆ।
ਕਾਹਦਾ ਨਾਥ ਆ ਤੂੰ? ਕਾਹਦਾ ਸੰਨਿਆਸੀ ਆ? ਕਰਦੇ ਤੇ ਤੁਸੀਂ ਨਸ਼ਾ ਜੋ ਬੀੜੀ ਪੀਣ ਦੇ ਉਹ ਵੇਖ, ਉਹ ਸੁਲਫਾ ਵਾ
ਉਹਦੇ ਵਿੱਚ ਪਾਏ ਦਾ, ਬੀੜੀ ਦੇ ਵਿੱਚ ਭੰਗ ਪਾਈ ਦੀ ਏ।
ਬੀੜੀ ਪੀਂਦੇ ਯਾਰ, ਚੰਗੇ ਭਲੇ ਹੈਗੇ ਜੋ।
ਉਹ ਜਾ ਜਹੇਦਾਰ,
ਚੱਲ ਆ ਨਾਥਾ, ਆ ਜਾਓ, ਆ ਜਾ।
ਉਹ ਜਾ ਸਿੰਘਾ, ਕਿੱਦਾਂ ਦੀ ਗੱਲ ਕੀਤੀ, ਸੰਨਿਆਸੀਆਂ ਨੂੰ ਤੰਗ ਕਰ ਦਿੱਤਾ ਈ ਆ ਕੇ ਤੈਨੂੰ।
ਉਹ ਮੇਰੀ ਸੁਣ ਲਾ ਗੱਲ ਓਏ,
ਚੱਲ ਉੱਠ ਜਾ ਬੰਦੇ ਤੂੰ ਵੀ ਬਾਬਾ, ਉਹ ਆ ਜਾ।
ਤੈਨੂੰ ਮੈਂ ਪਤਾ ਦੱਸ ਦੇਣਾ ਹੀ ਮੈਂ ਕੌਣ ਆ।
ਜਹੇਦਾਰ ਬੰਦਾ ਤੂੰ, ਸਿੰਘ ਬੰਦਾ ਤੂੰ।
ਤੂੰ ਸਿੰਘ ਬੰਦਾ ਤੇ ਤੂੰ ਪਿੰਡ ਦੇ ਵਿੱਚ ਆ ਕੇ ਬੀੜੀਆਂ ਪੀਵੇਂਗਾ?
ਓਹੋ ਬਹਿ ਚੱਲ ਰਾਜੀ ਰਵੇ ਹੀ।
ਚੱਲ ਚੱਲ ਬਹਿ ਜਾ ਬਾਬਾ, ਚੱਲ ਚੱਲ ਰਾਜੀ ਰਵੇ ਜਹੇਦਾਰ।
ਰਾਜੀ ਅਸੀਂ ਤੇ ਰਾਜੀ ਆ
ਅਸੀਂ
ਆ ਮੈਂ
ਮਹਾਰਾਜ।
ਰਾਜੀ ਆ, ਸਾਨੂੰ ਬਾਬਾ
ਜਹੇਦਾਰ
ਚੱਲ ਬਹਿ ਯਾਰ।
ਨਾਨਕ ਰਾਜੀ ਰੱਖਣ ਵਾਲਾ, ਤੁਹਾਡੇ ਵਰਗੇ ਪਖੰਡੀ ਨਹੀਂ ਰਾਜੀ ਰੱਖਣ ਵਾਲੇ ਜਿਹੜੇ ਕਰਦੇ ਜੋ ਨਸ਼ੇ ਇੱਥੇ।
ਅਰਬੀ ਤਗੜੇ ਨਸ਼ੇ ਆ ਮਿਲਣਾ, ਦਵਾਈ ਦੇਣੀ ਹੈ ਨਾਥਾ, ਬਹਿਣ ਦੇ ਤੂੰ। ਕੀ ਗੱਲ ਹੈ ਤੈਨੂੰ?
ਤੂੰ ਯਾਰ ਤੂੰ ਵੀ ਬਸ ਬੰਦੇ।
ਅਸੀਂ ਮਿਲਣਾ ਜਹੇਦਾਰਾਂ ਨੂੰ, ਦਵਾਈ ਦੇਣੀ ਹੈ।
ਗੁੱਡੀ ਬਾਈ।
ਕਿਹੜੇ ਕਿਹੜੇ ਜਥੇਦਾਰ ਨੂੰ ਦੇਣੀ ਦਵਾਈ?
ਆ ਵੇ ਤੇਰੇ ਪਿੰਡ ਚ।
ਚਲਾ ਆ ਪਿੰਡ ਆ ਸਹੀ, ਤੈਨੂੰ ਜਥੇਦਾਰ ਵਿਖਾਉਣਾ, ਉਰੇ ਆ।
ਨਾ ਤੇ ਮੋੜ।